ਆਪਣੇ ਵਾਰਡ ਦੇ ਵਿੱਚ ਕੋਈ 1 ਰੁਪਿਆ ਲੱਗਿਆ? ਮੇਰਾ ਸ਼ਹਿਰ ਆ ਮੁਕਤਸਰ, ਇੱਥੇ ਜੰਮੇ ਪਲੇ, ਜਿਹਨੇ ਮਿਲਣਾ ਮਿਲੇ। ਬਾਬਾ ਕਲੋਨੀ ਮੇਰਾ ਘਰ ਹੈ।
ਓ ਯਾਰ, ਆਪ ਪ੍ਰਧਾਨ
ਯਾਰ, ਤੇਰੇ ਨੂੰ ਹੱਥ ਕੌਣ ਪਾ ਲੂਗਾ ਮੇਰੇ?
ਉਹ ਗੁਰੂਆ, ਤੂੰ ਪੁੱਠਾ ਕਿਉਂ ਬੋਲਦਾ ਲੋਕਾਂ ਨੂੰ? ਸਾਰੇ ਸ਼ਹਿਰ ਦਾ ਮਸਲਾ ਕਿਉਂ?
ਇਹ ਤੂੰ ਇਕੱਲਾ ਹੀ ਹੋ ਗਿਆ ਇੱਥੇ, ਸਾਰੇ ਪਾਗਲ ਹੀ ਬੈਠੇ ਇੱਥੇ। ਤੂੰ ਇਕੱਲਾ ਹੀ ਹੋ ਗਿਆ ਇੱਥੇ। ਪ੍ਰਧਾਨ ਦੀ ਗੁੰਡਾਗਰਦੀ, ਪ੍ਰਧਾਨ ਨੂੰ ਬਚਾਉਣਾ, ਪ੍ਰਧਾਨ ਨੂੰ ਕਹ ਸ਼ਹਿਰ ਦਾ ਸੁਧਾਰ ਕਰੇ। ਪ੍ਰਧਾਨ ਦੀ ਫੇਵਰ ਤੇ ਆ ਗਿਆ ਤੂੰ ਇਕੱਲਾ ਹੀ। ਡਾਂਗਾਂ ਲੈ ਕੇ ਆਉਣੀਆਂ।
ਚਲੋ ਚਲੋ ਚਲੋ। ਚਲ ਆ ਪਿੱਟੇ।
ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਉਹਨਾਂ ਨੇ ਪਹੁੰਚਣਾ, ਸ਼ਹਿਰ ਵਾਸੀ ਜਿਹੜੇ ਕੌਂਸਲਰ ਖੁਦ ਬੈਠੇ ਆ।
ਜਦੋਂ ਪ੍ਰਸ਼ਾਸਨ ਹੀ ਆ ਗਿਆ, ਉਹ ਸਾਰਾ ਕੁਝ ਵਿੱਚ ਹੀ ਆ।
ਨਹੀਂ, ਅਗਲਾ ਧਰਨਾ ਫਿਰ ਸੀਵਰੇਜ
ਸਰ, ਇੱਕ ਸਰਕਾਰ ਵੱਲੋਂ ਜਿਵੇਂ
ਨਹੀਂ ਸਰ, ਧਰਨਾ ਤਾਂ ਸੀਵਰੇਜ ਡਿਪਾਰਟਮੈਂਟ ਦੇ ਖਿਲਾਫ ਸੀ, ਕਮੇਟੀ ਦੇ ਖਿਲਾਫ ਸੀਗਾ।
ਮੈਂ ਅੱਜ ਤੱਕ ਜਿੱਥੇ ਵੀ ਧਰਨੇ ਦੇ ਵਿੱਚ ਗਿਆ, ਜਿਹੜਾ ਵੀ ਮੰਗ ਪੱਤਰ ਲੈ ਕੇ ਆਇਆ, ਉਹਦੀਆਂ ਮੰਗਾਂ ਸਾਰੀਆਂ ਸੋਲਵ ਕੀਤੀਆਂ, ਇਹ ਵੀ ਮੰਗਾਂ ਸੋਲਵ ਕਰਾਂਗੇ।
ਨਹੀਂ, ਧੰਨਵਾਦ ਤੁਹਾਡੇ ਤੇ ਮਾਣ ਹੈ ਤੁਸੀਂ ਪਹੁੰਚੇ ਆ, ਪਰ ਜਿਨ੍ਹਾਂ ਦਾ ਅੱਜ ਉਲਟ ਸੀ ਨਾ, ਉਹਨਾਂ ਨੂੰ ਪਹੁੰਚ ਜਾਣਾ ਚਾਹੀਦਾ ਸੀ।
ਐਕਸੀਅਨ ਐਸਈ ਨੂੰ ਬਿਲਕੁਲ ਇਨਫੋਰਮੇਸ਼ਨ ਆਈ।
ਸਰ, ਇੱਕ ਜਿਵੇਂ ਮੰਨ ਲਓ ਜਿਹੜੇ ਪਬਲਿਕ ਹੈ, ਉਹਨਾਂ ਵੱਲੋਂ ਕਾਲ ਵੀ ਕੀਤੀਆਂ ਜਾਂਦੀਆਂ, ਕੰਪਲੇਂਟਾਂ ਵੀ ਦਿੱਤੀਆਂ ਜਾਂਦੀਆਂ, ਪਰ ਐਕਸੀਅਨ ਸਾਹਿਬ ਨਹੀਂ ਕੋਈ ਉਹਦੇ ਤੇ ਕਾਰਵਾਈ ਕਰਦੇ।
ਲਿਖਿਆ ਸਾਰਾ ਲਿਖਿਆ ਵਿੱਚ ਸਾਰਾ।
ਜਿਹੜੀਆਂ ਸਾਡਾ ਗਰੁੱਪ ਬਣਿਆ ਡੀ ਸਾਹਿਬ, ਜਦੋਂ ਵੀ ਗਰੁੱਪ ਵਿੱਚ ਕੋਈ ਵੀ ਸਮੱਸਿਆ ਹੁੰਦੀ ਹੈ, ਡੀ ਸਾਹਿਬ ਜਿਸ ਵੀ ਡਿਪਾਰਟਮੈਂਟ ਦਾ ਕੰਸਰਨ ਦਾ ਨਾਲ ਡਿਊਟੀ ਲਾਉਂਦੇ ਆ, ਸਾਰੀਆਂ ਉਹ ਨਾਲ ਸੋਲਵ ਕੀਤੀ ਕਰਾਈਆਂ ਜਾਂਦੀਆਂ। ਇਹ ਵੀ ਮੰਗਾਂ ਜਿਹੜੀਆਂ ਤੁਹਾਡੀਆਂ ਹੈਗੀਆਂ ਸੋਲਵ ਕਰਾ।
ਸਰ, ਇੱਕ ਵਾਰੀ ਤੁਸੀਂ ਆਪਦੇ ਲੈਵਲ ਤੇ ਜਾ ਕੇ ਮਹੱਲਿਆਂ ਚੈੱਕ ਕਰੋ ਜਾ ਕੇ, ਸਾਡੇ ਵਾਰਡਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਅੱਜ ਵੀ ਖੜਾ ਹੈ। ਅੱਜ ਇੱਕ ਹਫ਼ਤਾ ਹੋ ਗਿਆ ਪੂਰਾ, ਅੱਜ ਇੱਕ ਹਫ਼ਤਾ ਹੋ ਗਿਆ ਪੂਰਾ ਜੀ।
ਐਕਸੀਅਨ ਐਸਈ ਨੇੜੇ ਬੈਠਾ ਜਮਾਂ ਹੀ, ਬਿਲਕੁਲ ਨਹੀਂ ਆਇਆ।
ਸਾਡਾ ਗਰੁੱਪ ਬਣਿਆ ਨਾ ਜੀ, ਇੱਕ ਸਕਿੰਟ ਦੇ ਵਿੱਚ ਆ ਰਹੀ ਹੈ ਗੱਲ।
ਜੀ, ਨਹੀਂ, ਤੁਹਾਡੇ ਕੋਲ ਪਹੁੰਚ ਨਹੀਂ ਨੇ, ਇੱਕ ਹਫ਼ਤੇ ਪਾਣੀ ਦਾ ਨਿਕਲ ਜਾਂਦਾ ਜੀ। ਉਹ ਕਹਿੰਦੇ ਉਹ ਕਹਿੰਦੇ ਉਹ ਟੱਪ, ਉਹ ਕਹਿੰਦੇ ਜੀ ਮਤਲਬ ਕਿ ਮੋਟਰਾਂ ਖਰਾਬ ਹੈ ਜੀ।
ਗੱਡੀ ਕਰ ਦੋ, ਸਾਈਡ ਤੇ ਕਰ ਦੋ ਯਾਰ।
ਤੇ ਮੋਟਰਾਂ ਸਪੇਅਰ ਲਾਈਆਂ ਜਾਣ, ਜੇ ਕੋਈ ਪੰਪ ਖਰਾਬ ਹੈ, ਪੰਪ ਸਪੇਅਰ ਲਾਇਆ ਜਾਵੇ।
ਕੋਈ ਗੱਲ ਨਹੀਂ ਸਰ।
ਠੀਕ ਹੈ ਜੀ, ਉੱਥੇ ਕਾਰਨ ਕੀ ਹੈ, ਇੰਨਾ ਬੁਰਾ ਹਾਲ ਹੋਇਆ, ਅੱਜ ਅੱਕ ਕੇ ਥੱਕ ਕੇ ਇੱਥੇ ਆ ਕੇ ਬੈਠੇ ਹਾਂ ਅਸੀਂ ਅੱਜ। ਬਹੁਤ ਬੁਰਾ ਹਾਲ ਹੋਇਆ ਵਾ।
ਜਨਾਬ, ਐਕਸੀਅਨ ਐਸਈ ਪਤਾ ਕੀ ਸਮਝਦੇ, ਅਸੀਂ ਦੂਰੋਂ ਆਏ ਆ, ਸ਼ਿਕਾਇਤ ਨਾਲ ਬਦਲੀ ਹੋ ਜੂ। ਅਸੀਂ ਬਦਲੀ ਨਹੀਂ ਹੁੰਦੇ ਨਹੀਂ, ਕੰਮ ਇੱਥੇ ਹੀ ਰਹਿ ਕੇ ਕਰੇ ਅਫਸਰ ਉਹ।
ਨਹੀਂ ਨਹੀਂ, ਕੋਈ ਬਦਲੀ
ਬਦਲੀ
ਜਿਹੜੀਆਂ ਮੋਟਰਾਂ ਨਵੀਆਂ ਲੱਗਣ ਵਾਲੀਆਂ, ਉਹ ਨਵੀਆਂ ਲਾਓ ਜੀ, ਜਿਹੜਾ ਕੋਈ ਖਰਾਬ ਹੈ, ਉਹ ਬਦਲੋ।
ਉਹ ਕੰਮ
ਚਲੋ ਬਸ ਠੀਕ ਹੈ।
ਚਲੋ ਠੀਕ ਹੈ ਜੀ, ਧੰਨਵਾਦ ਬਾਈ।